अच्छा प्रोजेक्ट है बहुत पास है ये हैं हैं ਇਹ ਇੰਦਰਿਆ ਇੰਦਰਿਆ ਬਾਕੀ ਇਹਦੇ ਚਾਹਾਂਦੇ ਚਲੋ ਨਾ ਜਿੰਨੇ ਹੱਸ ਕੇ ਲੱਤੀ ਦੇਖਣਾ ਇਸ ਤਰ੍ਹਾਂ ਹੱਸ ਤਾ ਸਗਣਾ इस तरह ना घुमाया कर इन फॉर्ट फोट तो जो तू कर रहे <laughs> ना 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 ये गलती कुछ लेके आने ਆਗੇ ਆਗੇ ਦੇਰ ਰਾਤ ਤੇ ਫੇਰ ਧੁਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ ਸੋ ਉਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਇੱਥੇ ਟੀਮ ਪਹੁੰਚੀ ਹੈ ਅੱਜ ਪਹੁੰਚਿਆ ਤੇ ਸਾਰਾ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਨਾਲ ਦੇ ਏਰੀਆ ਦੇ ਜਾਂਚ ਕਰ ਰਹੇ ਹਾਂ ਸਾਰਾ ਅਸੀਂ ਸਰਚ ਕਰ ਰਹੇ ਹਾਂ ਬਟ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜੀ ਚੀਜ਼ ਮਿਲੀ ਹੈ ਕਿ ਜਿਹਦੇ ਵਿੱਚ ਕੋਈ ਗ੍ਰੇਨੇਡ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜੀ ਚੀਜ਼ ਦਾ ਰੈਸਿਡੂ ਮਿਲੇ ਪਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ ਸੋ ਤਫਤੀਸ਼ ਚ ਜੋ ਵੀ ਆਏਗਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਡਾਕਟਰ ਸਾਹਿਬ ਕੀ ਲੱਗਦਾ ਹੈ ਵੀ ਇਸ ਤਰ੍ਹਾਂ ਦੇ ਘਟਨਾਵਾਂ ਪੁਲਿਸ ਚੌਕੀਆਂ ਚ ਹੁੰਦੀਆਂ ਹਨ ਥਾਣਿਆਂ ਤੇ ਹੁੰਦੀਆਂ ਕੀ ਕਾਰਨ ਹੁੰਦਾ ਹੈ ਮਤਲਬ ਤੱਕ ਮੈਂ ਤੁਸੀਂ ਦੇਖਿਆ ਚੈੱਕ ਵੀ ਕਰਿਆ ਪਿੱਛੇ ਜਾ ਕੇ ਬਾਉਂਡਰੀ ਦੇਖ ਕੀਤੀ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸੋ ਜਿਹੜਾ ਵੀ ਇਹਦੇ ਪਿੱਛੇ ਹੋਊਗਾ ਜਿਹੜਾ ਵੀ ਇੰਸੀਡੈਂਟ ਹੋਇਆ ਉਹਦੀ ਪ੍ਰੋਪਰ ਤਫਤੀਸ਼ ਕਰਕੇ ਇਹ ਇਹਨੂੰ ਬਿਲਕੁਲ ਅਸੀਂ ক্লোਜ਼ ਕਰਾਂਗੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਜੇ ਕਿਸੇ ਨੇ ਫਲਾਈ ਹੋਣੀ ਹੈ ਸਰ ਸਰ ਡਾਕਟਰ ਸਾਹਿਬ ਤੁਸੀਂ ਸਿੱッセ ਦੇ ਉੱਤੋਂ ਟੁੱਟੇ ਹਨ ਪਰ ਇਹ ਦੇਖੋ ਸਾਹਮਣੇ ਵੀ ਸਿੱਸਾ ਹੈ ਉਸ ਆਫਿਸ ਦਾ ਇਹ ਨਹੀਂ ਕ੍ਰੈਕ ਹੋਇਆ ਸਿਰਫ ਉਹੀ ਮੰਨ ਲਓ ਆਫਿਸ ਦਾ ਸਿੱਸਾ ਤੰਗੀ ਤਰ੍ਹਾਂ ਚੁਕਾ ਚੋਰ ਹੋ ਗਿਆ ਤੇ ਲੇਕ ਵਿੰਡੋ ਤੇ ਗਿਰੇ ਇਹ ਵੀ ਮੰਨ ਲਓ ਨੇ ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ اٹਹਾ ਕੋਈ ਉਹ ਉਹਦਾ ਰੈਸੀਡਿਊ ਜ਼ਰੂਰ ਮਿਲਦਾ। ਸੋ ਰੈਸੀਡਿਊ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਖੇਤਾਂ ਵਿੱਚ ਰਿਸਰਚ ਕੀਤੀ ਹੈ, ਸਾਰੇ ਪਾਸੇ ਸਰਚ ਕਰਕੇ ਆਏ ਆ। ਨਾ ਤਾਂ ਉਹਦਾ ਕੋਈ ਲੀਵਰ ਮਿਲਿਆ, ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ ਨਾ ਹੋਰ ਕੁਝ ਬਣਿਆ ਜਿੱਥੇ ਉਹ ਡਿੱਗੇਗਾ ਉੱਥੇ ਗੱਡਾ ਵੀ ਬਣੂਗਾ। ਸੋ ਇਹੋ ਜਿਹਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ। ਪਰ ਫਿਰ ਵੀ ਸਾਡੀ ਸਰਚ ਜਾਰੀ ਹੈ, ਤਫ਼ਤੀਸ਼ ਜਾਰੀ ਹੈ। ਜਿਹੜਾ ਲੱਕੀਰ ਸਹਿਣ ਦਾ ਮਾਹੌਲ ਬਣਿਆ ਹੈ ਇਹ ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜੋ ਧਮਾਕਾ ਸੁਣਿਆ ਗਿਆ ਰਾਉਂਡ 2: ਠੀਕ ਸੋ ਉਸ ਤੋਂ ਬਾਅਦ ਵੀ ਸਾਡੀ ਤਫ਼ਤੀਸ਼ ਚੱਲਦੀ ਠੀਕ ਹੈ ਜਿਹੜਾ ਆ ਬੋਲਣ ਲੱਗੇ ਬਣਿਆ ਹੋਇਆ ਲੱਖੀ ਜੀ ਵੀ ਉਹਦੇ ਪਾਸੇ ਨਹੀਂ ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਉਣਾ ਜੀ ਕਿ ਜੇ ਇਹੋ ਜਿਹੀ ਕੋਈ ਵਾਰਦਾਤ ਹੋਈ ਹੈ ਉਹਨੂੰ ਪੰਜਾਬ ਪੁਲਿਸ ਟ੍ਰੇਸ ਕਰਨ ਵਿੱਚ ਸક્ષਮ ਹੈ ਤੇ ਉਹਨੂੰ ਜਲਦੀ ਟ੍ਰੇਸ ਕਰਕੇ ਜਿਹੜੇ ਬੰਦੇ ਇਹਦੇ ਮਗਰ ਨੇ ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਹੈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲੌਜੀਕਲ ਐਂਡ ਤੇ ਲੈ ਕੇ ਜਾਇਆ ਜਾਊਗਾ ਠੀਕ ਹੈ ਥੈਂਕ ਯੂ ਥੈਂਕ ਯੂ ਇਹ ਹਨ ਐਸਐਸਪੀ ਸਟੇਜਾ ਡਾਕਟਰ ਨਾਨਾ